ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਲੱਖਾ ਸਿੰਘ ਜੀ, ਸੰਗਤ ਨੂੰ ਦਰਸ਼ਨ ਕਰਵਾ ਦਿਓ, ਦਰਸ਼ਨ ਕਰਵਾ ਦਿਓ। ਹਾਂ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਸੰਗਤਾਂ ਫੁੱਲਾਂ ਦੀ ਵਰਖਾ ਪਾਲਕੀ ਸਾਹਿਬ ਨੂੰ ਕਰ ਰਹੀ ਹੈ। ਪੰਥਕ ਦਲ ਨੂੰ ਸਾਰੀ ਫੋਰ ਫਿਫਟੀ ਨੂੰ ਚਲਾਉਣ ਵਾਲੇ ਬਾਬਾ ਜੀ ਸਾਡੇ ਪੈਨਲ ਮੈਂਬਰ ਵੀ ਹਨ। ਇਹਨਾਂ ਦੇ ਉੱਤੇ ਬਹੁਤ ਵੱਡੀਆਂ ਬਖਸ਼ਾਂ ਨੇ। ਸਾਰੇ ਦੇ ਸਾਰੇ ਹੀ ਭਾਗ ਜਿਹੜੇ ਨੇ ਸਿੰਘ ਸਾਹਿਬ ਜੀ ਨੇ ਇਹਨਾਂ ਦੀ ਝੋਲੀ ਦੇ ਵਿੱਚ ਪਾਏ ਨੇ। ਇਹ ਸਿੰਘ ਸਾਹਿਬ ਜੀ ਦੇ ਨਾਲ ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਵਿਚਰਦੇ ਸੀ, ਐਵੇਂ ਸਿੰਘ ਸਾਹਿਬ ਜੀ ਦੇ ਨਾਲ ਦੋ ਮਹਾਂਪੁਰਸ਼ ਜਿਹੜੇ ਨੇ ਧਰਤੀ ਦੇ ਥੰਮ ਉਹ ਹੈ। ਤੇ ਜਦੋਂ ਵੀ ਸਦੇ ਸਾਨੂੰ ਵਾਧ ਘਾਟ ਪੈਂਦੀ ਹੈ, ਇਹ ਸਾਡੀਆਂ ਪੂਰੀਆਂ ਕਰਦੇ, ਸਾਡੇ ਤੇ ਛਤਰ ਛਾਇਆ ਰੱਖਦੇ ਨੇ ਤੇ ਸਾਨੂੰ ਉਹ ਭਾਗਾਂ ਤੋਂ, ਉਹ ਗੱਫਿਆਂ ਤੋਂ ਬਚਾ ਲੈਂਦੇ ਨੇ ਤੇ ਜਿਹੜੇ ਸਾਡੇ ਕੋਲ ਝੱਲੇ ਨਹੀਂ ਜਾਂਦੇ। ਤੇ ਮੈਂ ਬਹੁਤ ਬਹੁਤ ਇਹਨਾਂ ਦਾ ਰਿਣੀ ਹਾਂ। ਬਾਬਾ ਸਵਰਨਜੀਤ ਸਿੰਘ ਦਾ ਸਤਿਕਾਰ ਕਰ ਰਹੇ ਨੇ ਤੇ ਭਾਈ ਸਾਹਿਬ ਹੋਣੀ, ਧੰਨਵਾਦ। ਇਹ ਬੜੇ ਸਮੇਂ ਤੋਂ ਸਾਡੇ ਨਾਲ ਚੱਲ। ਭਾਈ ਰੇਸ਼ਮ ਸਿੰਘ ਦਾ ਵੀ ਕਰਿਓ ਸਤਿਕਾਰ। ਬਾਬਾ ਜੀ ਬੜੇ ਗੁਣ ਗਾਉਂਦਾ ਸਕਾਰ ਮਾਛੀਆਂ ਦੇ ਸਾਡਾ ਵੀਰ। ਇਹ ਰੇਸ਼ਮ ਸਿੰਘ ਸਾਡਾ ਵੀਰ ਬਹੁਤ ਗੁਣ ਗਾਉਂਦਾ ਜੇ ਸਕਾਰ ਮਾਛੀਆਂ ਦੇ, ਇਹਦਾ ਵੀ ਸਤਿਕਾਰ ਕਰਿਓ। ਹੋਰ ਮੈਂ ਸਰਬੱਤ ਦਾ ਭਲਾ ਜਿਹੜੀ ਆ ਸੁਸਾਇਟੀ, ਇਹ ਵੀ ਵੀਰਾਂ ਦੇ ਬਹੁਤ ਪਿਆਰ ਹੈ। ਇਸ ਇਲਾਕੇ ਨੂੰ ਡਾਕਟਰ ਸਿੰਘ ਸਿੰਘ ਜੀ ਨੇ ਬਹੁਤ ਤਾਰਿਆ ਹੈ, ਇਸ ਇਲਾਕੇ 'ਚ ਬਹੁਤ ਵਿਚਰਦੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਲੱਖਾ ਸਿੰਘ ਨੂੰ ਵੀ ਬੇਨਤੀ ਹੋ ਵੀ ਸਰੋਪਾਉ ਦੀ ਦਾਤ ਜਿਹੜੀ ਆ ਪ੍ਰਾਪਤ ਕਰ। ਸਤਿ ਸ੍ਰੀ ਅਕਾਲ। ਦਾਸ ਦਾ ਵੀ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉੱਥੇ ਸਾਡੇ ਬਾਬਾ ਸੱਜਣ ਸਿੰਘ ਜੀ ਵਾੜਾ ਸ਼ੇਰ ਸਿੰਘ ਵਾਲੇ, ਇਹ ਭਾਈ ਸਾਹਿਬ ਨੂੰ ਬੇਨਤੀ ਹੈ ਸਰਬੱਤ ਦੇ ਭਲਾ ਸੁਸਾਇਟੀ ਵਾਲੇ ਨੂੰ, ਉਹ ਵੀ ਆਪਣਾ ਸਿਰੋਪਾਉ ਜਿਹੜਾ ਲੈ ਲਓ, ਸਮਾਂ ਬਹੁਤ। ਆਜੋ ਆਜੋ ਮੇਰਾ ਵੀਰ, ਆਜੋ ਆਜੋ। ਵਾਹਿ ਖਾਲ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ। ਜ਼ਰੂਰ ਆਵਾਂਗੇ, ਹੁਣ ਤੇ ਸਮਾਂ ਬਹੁਤ ਜ਼ਿਆਦਾ। ਕੱਲ ਬਾਬਾ ਜੀ ਦੀ ਬਰਸੀ ਹੈ, ਬਾਬਾ ਜੋਗਿੰਦਰ ਸਿੰਘ ਜੀ, ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਿਤਾ ਜੀ। ਸੋਨਿਆ ਸਤਿ ਸ੍ਰੀ ਅਕਾਲ, ਧੰਨਵਾਦ ਸੰਗਤਾਂ ਦਾ ਮਹਾਰਾਜ, ਸਾਰੀ ਸਟਾਫ ਮੈਂਬਰ ਸਾਹਿਬਾਨਾਂ ਦਾ ਬਹੁਤ ਸਿੱਖ ਸੰਗਤਾਂ ਪਾ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਸਿੱਖ ਸੰਗਤਾਂ ਦਾ ਜਿਹੜੀਆਂ ਗੁਰੂ ਪਾਤਸ਼ਾਹ ਦਾ ਸਤਿਕਾਰ ਕਰ ਰਹੀਆਂ ਨੇ ਔਰ ਬ੍ਰੈਡ ਗੱਫੇ ਫਰੂਟ ਦੇ ਸੰਗਤਾਂ ਨੂੰ ਵਰਤਾ ਰਹੀਆਂ ਨੇ, ਜਿਹੜੀ ਮਨੋਕਾਮਨਾ ਦੇ ਨਾਲ ਸੰਗਤਾਂ ਗੁਰੂ ਦੀ ਸੇਵਾ ਕਰ ਰਹੀਆਂ ਨੇ ਔਰ ਮਨੋਕਾਮਨਾ ਸੱਚੇ ਪਾਤਸ਼ਾਹ ਗੁਰੂ ਦੇ ਪਿਆਰੀਆਂ ਸੰਗਤਾਂ ਦੀਆਂ ਪੂਰੀਆਂ ਕਰੇ।
ਸਤਿ ਸ਼੍ਰੀ ਅਕਾਲ।
ਟਰਾਲੀਆਂ ਵਾਲਿਆਂ ਨੂੰ ਬੇਨਤੀ ਆ ਭਾਈ, ਗਾੜੀ ਨਾ ਲਾਓ, ਗਾੜੀ ਨਾ ਲਾਓ, ਇੱਕ ਪੜਾਅ ਰਹਿ ਗਿਆ, ਨਿਭਾ ਕੇ ਆਪਾਂ ਜਾਣਾ ਸਾਰਿਆਂ ਨੇ। ਟਰਾਲੀ ਟਰੈਕਟਰ ਵਾਲਿਆਂ ਨੂੰ ਬੇਨਤੀ ਆ, ਇੱਕ ਪੜਾਅ ਰਹਿ ਗਿਆ, ਅਸਾਂ ਨਿਭਾ ਕੇ ਜਾਣਾ ਹੁਣ। ਧੰਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਬੜੇ ਸਤਿਕਾਰ ਦੇ ਨਾਲ ਗੁਰੂ ਪਾਤਸ਼ਾਹ ਜੀ ਦਾ ਸਤਿਕਾਰ ਕੀਤਾ ਹੈ ਔਰ ਪੰਜਾਂ ਪਿਆਰੇ ਸਾਹਿਬਾਨਾਂ ਨੂੰ, ਪੰਜ ਨਿਸ਼ਾਨਚੀ ਸਾਹਿਬਜ਼ਾਦਿਆਂ ਨੂੰ ਔਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠੀ ਸਿੰਘ ਵਜ਼ੀਰ ਦਾ ਸਨਮਾਨ ਕਰ ਰਹੀਆਂ ਨੇ ਸੰਗਤਾਂ।
ਬਾਬਾ
ਇੱਥੇ ਨੌ ਦੋ ਮਹਾਰਾਜ।
ਆ ਜਾਓ।